ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਜਿੰਨਾ ਜਿੰਨਾ ਕਿਸਾਨ ਵੀਰਾਂ ਨੇ ਕਣਕ ਦੀ ਵਾਢੀ ਕਰ ਲਈ ਹੈ ਤੇ ਥੋੜੀ ਬਹੁਤੀ ਉਹਨਾਂ ਨੇ ਪਹਿਲਾਂ ਪਿਛਲੇ ਸਾਲ ਦੇ ਵਾਂਗ ਗਿੱਲੀ ਤੇ ਹਰੀ ਕੱਚੀ ਕਣਕ ਵੱਢ ਲਈ ਹੈ, ਉਹਨਾਂ ਉਹਨਾਂ ਦਾ ਅਗਲੇ ਸਾਲ ਫੇਰ ਦੁਬਾਰਾ ਬੁਰਾ ਹਾਲ ਹੋਣਾ। ਉਹ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਬੁਰਾ ਹਾਲ ਕਿਵੇਂ ਹੋਣਾ। ਪਿਛਲੀ ਵਾਰ ਜਿੰਨਾ ਜਿੰਨਾ ਕਿਸਾਨ ਵੀਰਾਂ ਨੇ ਗਿੱਲੀ ਕਣਕ ਵੱਢੀ ਸੀਗੀ, ਉਹਨਾਂ ਉਹਨਾਂ ਕਿਸਾਨ ਵੀਰਾਂ ਦੇ ਜਿਹੜੇ ਆਪਣੇ ਕਣਕ ਵਾਲੇ ਢੋਲ ਹੁੰਦੇ ਨੇ ਘਰੇ ਰੱਖੇ ਹੋਏ, ਤੇ ਉਹ ਢੋਲਾਂ ਦੇ ਵਿੱਚ ਉੱਲੀ ਪੈ ਗਈ ਤੇ ਉਹਨਾਂ ਨੇ ਸਾਰਾ ਸਾਲ ਕਣਕ ਕਿਸੇ ਹੋਰ ਜ਼ਿਮੀਂਦਾਰਾਂ ਤੋਂ ਮੰਗ ਕੇ ਆਪਣੇ ਘਰ ਵਾਸਤੇ ਜੋ ਆਟਾ ਹੁੰਦਾ ਪਿਹਾ ਕੇ ਖਾਧਾ। ਤੇ ਉਹਨਾਂ ਨੇ ਜਦੋਂ ਕਣਕ ਦੁਬਾਰਾ ਬੀਜੀ ਤਾਂ ਉਹ ਕਣਕ ਨੇ ਜਰਮੀਨੇਸ਼ਨ ਕੀਤੀ ਨਹੀਂ, ਉਹ ਕਣਕ ਹਰੀ ਨਹੀਂ ਹੋਈ। ਦੁਬਾਰਾ ਉਹਨਾਂ ਨੂੰ ਥੈਲੀ ਵਾਲਾ ਬੀਜ ਲੈ ਕੇ ਕਣਕ ਦੁਬਾਰਾ ਬੀਜਣੀ ਪਈ। ਡੀਏਪੀ ਦੀ ਅੱਧੀ ਅੱਧੀ ਬੋਰੀ ਉਹਨਾਂ ਦੀ ਹੋਰ ਲੱਗ ਗਈ, ਡੇਢ ਡੇਢ ਬੋਰੀ ਪੈ ਗਈ। ਜੇਕਰ ਕੋਈ ਕਿਸਾਨ ਵੀਰ ਨੇ ਇੱਕ ਬੋਰੀ ਦੇ ਨਾਲ ਕਣਕ ਹਰੀ ਕੀਤੀ ਹੈ ਤਾਂ ਜਿਨ੍ਹਾਂ ਦੀ ਕਣਕ ਜਰਮੀਨੇਸ਼ਨ ਨਹੀਂ ਹੋਈ ਸੀ। ਗਿੱਲੀ ਕਣਕ ਵੱਢਣ ਦਾ ਜ਼ਿਆਦਾਤਰ ਇਹੀ ਕਾਰਨ ਹੈ, ਆਪਾਂ ਕਣਕ ਵੱਢਣ ਵੇਲੇ ਕਾਹਲ ਕਰ ਲੈਂਦੇ ਹਾਂ ਵੀ ਚਲੋ ਜਲਦੀ ਕਣਕ ਵੱਢ ਲਈਏ, ਪਰ ਜਿਹੜਾ ਕਣਕ ਵੱਢ ਕੇ ਆਪਣੇ ਨਾਲ ਬਾਅਦ ਦੇ ਵਿੱਚ ਜੋ ਜੋ ਸਮਾਂ ਬਤੀਤ ਹੁੰਦਾ, ਢੋਲਾਂ ਦੇ ਵਿੱਚ ਉੱਲੀ ਪੈ ਜਾਂਦੀ ਹੈ ਤੇ ਕਣਕ ਜਰਮੀਨੇਸ਼ਨ ਨਹੀਂ ਹੁੰਦੀ। ਕਈ ਕਿਸਾਨ ਵੀਰਾਂ ਦੇ ਤਾਂ ਆੜ੍ਹਤੀਆਂ ਤੱਕ ਛੱਡਣ ਦਾ ਵੀ ਕੰਮ ਹੋ ਗਿਆ, ਉਹਨਾਂ ਨੂੰ ਆਪਣੇ ਆੜ੍ਹਤੀਏ ਬਦਲਣੇ ਪਏ। ਆੜ੍ਹਤੀਆਂ ਦਾ ਬਦਲਣ ਦਾ ਕਾਰਨ ਇਹੀ ਹੋਇਆ, ਆੜ੍ਹਤੀਆਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਵੀ ਅਸੀਂ ਤੁਹਾਡੀ ਕਣਕ ਨਹੀਂ ਵੇਚ ਸਕਦੇ।
ਬਾਅਦ ਦੇ ਵਿੱਚ ਉਹਨਾਂ ਨੂੰ ਆੜ੍ਹਤੀਏ ਹੋਰ ਕਰਨੇ ਪਏ ਅਤੇ ਜਿਹੜਾ ਪਸ਼ੂਆਂ ਨੂੰ ਉਹ ਉੱਲੀ ਵਾਲੀ ਕਣਕ ਪਾਈ ਗਏ ਨੇ, ਉਹ ਕਣਕ ਨੇ ਵੀ ਪਸ਼ੂਆਂ ਦੇ ਇਫੈਕਟ ਸਰੀਰ ਦੇ ਵਿੱਚ ਬਹੁਤ ਹੀ ਪਾਏ ਨੇ। ਇਸ ਦਾ ਕਾਰਨ ਇਹੀ ਹੈ ਕਿਸਾਨ ਵੀਰੋ, ਹੈ ਨਾ, ਆਪਾਂ ਫਸਲ ਨੂੰ ਪੂਰੀ ਪਕਾ ਕੇ ਵੱਢ ਲਿਆ ਕਰੋ ਤਾਂ ਜੋ ਆਪਾਂ ਨੂੰ ਮੰਡੀਆਂ ਦੇ ਵਿੱਚ ਨਾ ਰੁਲਣਾ ਪਵੇ। ਜਦੋਂ ਆਪਾਂ ਮੰਡੀਆਂ ਦੇ ਵਿੱਚ ਰੁਲਦੇ ਹਾਂ, ਫਿਰ ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਹਾਂ। ਕਿਤੇ ਨਾ ਕਿਤੇ ਉਹਦੇ ਵਿੱਚ ਆਪਣਾ ਵੀ ਕਸੂਰ ਹੁੰਦਾ। ਜਿਹੜੇ ਹੈ ਨਾ, ਚਲੋ ਸਾਰੇ ਕਿਸਾਨ ਤਾਂ ਨਹੀਂ ਹੁੰਦੇ, ਜਿਨ੍ਹਾਂ ਲਵੇ ਕੋਈ ਆਪਣੇ ਸੰਦ ਨੇ ਹੈ ਨਾ, ਉਹ ਕਾਹਲੀ ਕਰਦੇ ਨੇ, ਮਸ਼ੀਨਾਂ ਨੇ, ਕੰਬਾਈਨਾਂ, ਉਹ ਕਾਹਲੀ ਕਰਦੇ ਨੇ ਵੀ ਅਸੀਂ ਜਲਦੀ ਵੱਢ ਕੇ ਆਪਣੀ ਕਣਕ ਨੂੰ ਪਹਿਲਾਂ ਹੀ ਵੇਚ ਦਈਏ ਅਤੇ ਉਸ ਤੋਂ ਬਾਅਦ ਅਸੀਂ ਕਿਰਾਇਆ ਕਮਾਈਏ ਕੰਬਾਈਨ ਦੇ ਨਾਲ। ਪਰ ਇਹ ਗੱਲ ਕੋਈ ਬਾਹਲੀ ਵਧੀਆ ਨਹੀਂ ਹੁੰਦੀ, ਆਪਣੀ ਫਸਲ ਨੂੰ ਰੋਲਣਾ ਕੋਈ ਚੰਗਾ ਨਹੀਂ ਹੈਗਾ। ਆਪਾਂ ਇੱਕ ਸੰਦ ਦੇ ਪਿੱਛੇ ਹੈ ਨਾ ਫਸਲ ਨੂੰ ਸਾਰੀ ਨੂੰ ਰੋਲ ਲੈਂਦੇ ਹਾਂ। ਇਹ ਚੀਜ਼ ਨਾਲ ਆਪਾਂ ਜਦੋਂ ਆਪਾਂ ਛੇ ਮਹੀਨੇ ਕਮਾਈ ਕਰਦੇ ਹਾਂ ਨਾ, ਕਮਾਉਂਦੇ ਹਾਂ ਫਸਲ ਨੂੰ, ਤਾਂ ਕਾਹਲੀ ਨਾ ਕਰਿਆ ਕਰੋ। ਸੁੱਕੀ ਫਸਲ ਵੱਢਣ ਦੇ ਨਾਲ ਜਿਹੜਾ ਮੰਡੀਆਂ ਦੇ ਵਿੱਚ ਰੁ ਰੁਲਣਾ ਨਹੀਂ ਪੈਂਦਾ ਅਤੇ ਆਪਾਂ ਉਸ ਤੋਂ ਬਾਅਦ ਜਿਹੜੀ ਆਪਣੇ ਢੋਲਾਂ ਦੇ ਵਿੱਚ ਕਣਕ ਪਾਉਂਦੇ ਹਾਂ, ਉਸ ਨੂੰ ਵੀ ਉੱਲੀ ਨਹੀਂ ਪੈਂਦੀ। ਸੁੱਕੀ ਕਣਕ ਪਾਉਂਗੇ ਤਾਂ ਆਪਾਂ ਨੂੰ ਬਹੁਤ ਹੀ ਵਧੀਆ, ਲਾ ਲਓ ਵੀ ਆਟਾ ਕਣਕ ਦਾ ਜਿਹੜਾ ਉਹ ਖਾਣ ਨੂੰ ਮਿਲੂਗਾ। ਜੇਕਰ ਆਪਾਂ ਕਣਕ ਨੂੰ ਗਿੱਲੀ ਪਾਵਾਂਗੇ ਤਾਂ ਉਹਦੀ ਜਿਹੜੀ ਜਰਮੀਨੇਸ਼ਨ, ਆਪਾਂ ਅੱਗੇ ਉਸਦਾ ਬੀਜ ਬੀਜ ਦਿਆਂਗੇ ਆਪਣੀ ਜ਼ਮੀਨ ਦੇ ਵਿੱਚ, ਤਾਂ ਉਹ ਕਣਕ ਜਰਮੀਨੇਸ਼ਨ ਨਹੀਂ ਕਰਦੀ। ਜਦੋਂ ਕਣਕ ਜਰਮੀਨੇਸ਼ਨ ਨਹੀਂ ਕਰਦੀ ਤਾਂ ਆਪਾਂ ਨੂੰ ਉਹ ਕਣਕ ਕਿਤੋਂ ਹੋਰ ਲਿਆ ਕੇ ਥੈਲੀ ਵਾਲਾ ਬੀਜ ਬੀਜਣਾ ਪੈਂਦਾ।
ਗੱਲਾਂ ਇਹ ਬਹੁਤ ਛੋਟੀਆਂ ਛੋਟੀਆਂ ਨੇ, ਪਰ ਇਹਨਾਂ 'ਤੇ ਧਿਆਨ ਦੇਣਾ ਜ਼ਰੂਰ ਬਣਦਾ, ਕਿਉਂਕਿ ਜੇ ਆਪਾਂ ਧਿਆਨ ਦੇਵਾਂਗੇ ਤਾਂ ਹੀ ਆਪਾਂ ਕਾਮਯਾਬ ਹੋਵਾਂਗੇ। ਅਤੇ ਅੱਗੇ ਮੈਂ ਤੁਹਾਨੂੰ ਹੈ ਨਾ ਦਿਖਾ ਰਿਹਾ ਵੀ ਅਸੀਂ ਅੱਜ ਕਣਕ ਵੱਢ ਰਹੇ ਹਾਂਗੇ। ਆਪਣੀ ਕਣਕ ਪੂਰੀ ਸੁੱਕੀ ਕਣਕ ਹੈ ਅਤੇ ਹੈ ਨਾ ਆਪਣੇ ਇੱਥੇ ਸਾਰੇ ਫੈਮਿਲੀ ਬੈਠੀ ਹੈ। ਬਾਕੀ ਆਪਾਂ ਮਸ਼ੀਨ ਵਿਸ਼ਾਲ ਤੋਂ ਹੀ ਵਢਾਉਂਦੇ ਹਾਂ, ਕਿਉਂਕਿ ਇਹਦਾ ਇੱਕ ਸਾਨੂੰ ਬਹੁਤ ਹੀ ਵਧੀਆ ਫਾਇਦਾ ਲੱਗਦਾ। ਜਿਵੇਂ ਆਪਾਂ ਹੋਰ ਮਸ਼ੀਨ ਤੋਂ ਵਢਾਉਂਦੇ ਹਾਂ, ਉਹ ਮਸ਼ੀਨਾਂ ਵਾਲੇ ਕਾਹਲੀ ਬਾਹਲੀ ਕਰਦੇ ਨੇ, ਬਹੁਤ ਜ਼ਿਆਦਾ ਤੇਜ਼ ਵੱਢ ਕੇ ਜਾਂਦੇ ਨੇ, ਜਿਹੜਾ ਕਿ ਉਹ ਬੱਲੀਆਂ ਦੇ ਵਿੱਚ ਵੀ ਦਾਣੇ ਛੱਡ ਜਾਂਦੇ ਨੇ ਅਤੇ ਧਰਤੀ ਦੇ ਵਿੱਚ ਵੀ ਉਹ ਝਾੜ ਦੇ ਵਿੱਚ ਦਾਣੇ ਆ ਜਾਂਦੇ ਨੇ। ਅਸੀਂ ਨੇ ਇੱਕ ਹੋਰ ਹਿਸਾਬ ਕਿਤਾਬ ਲਾਇਆ, ਜਿਵੇਂ ਆਪਾਂ ਜੇ ਇਹ ਮਸ਼ੀਨ ਤੋਂ ਵਢਾਉਂਦੇ ਹਾਂ, ਨਾਲੇ ਤਾਂ ਇਹ ਦਾਣਾ ਨਹੀਂ ਭੰਨਦੀ, ਨਾਲੇ ਇਹ ਮਸ਼ੀਨ ਸਾਨੂੰ ਵਢਾਈ ਵਢਾਈ ਦਾ ਖਰਚਾ ਮੋੜ ਜਾਂਦੀ ਹੈ, ਕਿਉਂਕਿ ਇਹ ਸਾਡਾ ਨੁਕਸਾਨ ਨਹੀਂ ਕਰਦੀ। ਜੇ ਅਸੀਂ ਹੋਰ ਮਸ਼ੀਨ ਵਾਲਿਆਂ ਤੋਂ ਵਢਾਉਂਦੇ ਹਾਂ ਤਾਂ ਉਹ ਕਾਹਲੀ ਦੇ ਵਿੱਚ ਸਾਡਾ ਨੁਕਸਾਨ ਬਹੁਤ ਹੀ ਕਰਕੇ ਜਾਂਦੇ ਨੇ। ਬਾਕੀ ਤੁਸੀਂ ਹੈ ਨਾ ਕਣਕ ਸੁੱਕੀ ਵੱਢਿਆ ਕਰੋ ਅਤੇ ਕੋਈ ਵੀ ਫਸਲ ਹੈ ਉਹਨੂੰ ਵਧੀਆ ਤਰੀਕੇ ਨਾਲ ਸੁਕਾ ਕੇ ਵੱਢਿਆ ਕਰੋ, ਤਾਂ ਜੋ ਤੁਹਾਨੂੰ ਮੰਡੀਆਂ ਦੇ ਵਿੱਚ ਅਤੇ ਤੁਹਾਨੂੰ ਅੱਗੇ ਬੀਜਣ ਵੇਲੇ ਜਰਮੀਨੇਸ਼ਨ ਦੇ ਵਿੱਚ ਦਿੱਕਤ ਨਾ ਆਵੇ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।